ਡੌਗਰੀ ਦੀ ਕਾਥਾ ਹੈ ਕਿ ਚਾਹ ਨੂਏ ਦੀ ਇਕਲੌਤੀ ਸਾਸ ਹੀ ਚਾਹ ਨੂਏ ਦੀ ਇਕਲੌਤੀ ਸਾਸ ਹੀ ਆਪਣੇ ਜ਼ਮਾਨੇ ਦੀ ਬੜੀ ਮੂਹ ਫਟ ਸੀ ਲੜਾਈ ਦੇ ਬਿਨਾ ਗੁਜ਼ਾਰਾ ਨਹਾ ਹੁੰਦਾ ਉਹ ਦਿਨ ਨਾ ਜਦੋਂ ਤੁਹਾਡਾ ਲਖਾ ਬੁਢਾਪੇ ਚਾਈਏ ਮੁੜੇ ਗਏ ਹੈ 6 ਸਾਲੇ ਚ ਘਰ ਚਾਰ ਡੋਲੇ ਆਏ ਹੈ ਲਾੜੀਆਂ ਖਰੇ ਘਰਾਨੇ ਦੀਆਂ ਹੀਆਂ ਪੜੀਆਂ ਲਿਖੀਆਂ ਨਵੇਂ ਜ਼ਮਾਨੇ ਦੀਆਂ ਹੀਆਂ ਮਤਲਬ ਦੀ ਗੱਲ ਬੋਲਨੀ ਬੇਮਤਲਬ ਜਵਾਨ ਨੇ ਖੋਲਨੀ ਪਰ ਸੱਸ ਬੜੀ ਤੰਗ ਸੀ ਸੱਸ ਬੜੀ ਤੰਗ ਸੀ ਆਪਣੇ ਜ਼ਮਾਨੇ ਦੀ ਖੁਸ਼ਕੀ ਵਾਲੀ ਖਾਂਦੇ ਸੀ ਬੋਲਦੀ ਰਹਿੰਦੀ ਸੀ ਸੁਣ ਬਣਾ ਹਾਂ ਕੋਈ ਆਖਰ ਵਿਚਾਰੀ ਗਵੰਡਣਾ ਗੇ ਰੋਈ ਹਾਂ ਦੀ ਕੈਸੇ ਕੁੱਤੇ ਘਰਾਂ ਦੇਆਂ ਲਾੜੀਆਂ ਦੇ ਉੱਪਰ ਆ ਗਿਆ ਖਰੀਆਂ ਨਾ ਦਿਲਾਂ ਦੀਆਂ ਮਾੜੀਆਂ ਨਾ ਮੈਂ ਕਿੰਨਾ ਖੁਸ਼ ਬੋਲਨੀ ਆ ਇਹਦੇ ਪਿਛਲੇ ਵੀ ਨਾਉਣ ਲੀਆਂ ਪਰ ਕੋਈ ਨਹੀਂ ਬੋਲਦੀ ਕੋਈ ਕੰਨ ਖੁਰ ਨਹੀਂ ਲਾਂਦੀ ਜਵਾਬ ਨਹੀਂ ਖੋਲਦੀ ਪੜੀਆਂ ਲਿਖੀਆਂ ਨਾ ਕੋਈ ਸ਼ਦਾਣ ਨਹੀਂ ਪੜੀਆਂ ਲਿਖੀਆਂ ਨਾ ਕੋਈ ਸ਼ਦਾਣ ਨਹੀਂ ਉहां ਕੋਸਾ ਕਲਾਣੀ ਕੋਲ ਲੜਨੇ ਵਾ ਤੇ ਨੀਆ ਕੋਸਾ ਕਲਾਣੀ ਕੋਲ ਲੜਨੇ ਵਾ ਤਾਂ ਨਹੀਂ ਕਈ ਖੁੱਤਾਂ ਛੇੜ ਨਹੀਂ ਆ ਦਰਵਾਜ਼ੇ ਖਿੜਕੀਆਂ ਜੋਰਾ ਜੋਰਾ ਦੀ ਭੇਣ ਨਹੀਂ ਆ ਪਰ ਕੋਈ ਨੱਕ ਮੂਣੀ ਚੜਦੀ ਮੈਂ ਫਕਾਉਂਦੀ ਰਹੰਨੀ ਆ ਕੋਈ ਆਪਣਾ ਆਪ ਨਹੀਂ ਸਾੜਦੀ ਮੈਂ ਫਕਾਉਂਦੀ ਰਹੰਨੀ ਆ ਕੋਈ ਆਪਣਾ ਆਪ ਨਹੀਂ ਸਾੜਦੀ ਗਾਲਾਂ ਮੈਂ ਇੰਨੀਆਂ ਕੱਢਣੀਆਂ ਤੇ ਕੋਈ ਹਿਸਾਬ ਨਹੀਂ ਗਾਲਾਂ ਮੈਂ ਇੰਨੀਆਂ ਕੱਢਣੀਆਂ ਤੇ ਕੋਈ ਹਿਸਾਬ ਨਹੀਂ ਪਰ ਕਿਸਾ ਭੂਤ ਨਹੀਂ ਕੋਲ ਗਾਲਿਆਂ ਦਾ ਵੀ ਜਵਾਬ ਨਹੀਂ ਪਰ ਕਿਸਾ ਕੋਲ ਗਾਲਿਆਂ ਦਾ ਨਹੀਂ ਜਵਾਬ ਨਹੀਂ ਅੰਦਰ ਅੰਦਰ ਅੰਦਰੋਂ ਅੰਦਰ ਧੁਖਣੀਆਂ ਬਥੇਰਾ ਪੁੱਠ ਚੁਕੜੀਆਂ 6 ਸੇ ਘੰਟੇ ਲਗਾਤਾਰ ਬੋਲਣੀਆਂ ਉਹਦੇ ਤਾਜ਼ਾ ਵਾਲੀਆਂ ਚੀਜ਼ਾਂ ਵੀ ਤੋੜਨੀਆਂ ਆਂਗ-ਗਵਾਂਡ ਦੀ ਸ਼ਰਮ ਵੀ ਲਵਾਇਦੀ ਹੈ ਪਰ ਇਹਨੇ ਕੀ ਪਤਾ ਨਹੀਂ ਕਿਸ ਨੇ ਕੇ ਪੱਟੀ ਪੜਾਈ ਦੀ ਲੰਮੀਆਂ ਝੰਮੀਆਂ ਤੇ ਗੁੱਸਾ ਨਹੀਂ ਦਵਾਨੀ ਦਾ ਲੰਮੀਆਂ ਝੰਮੀਆਂ ਤੇ ਗੁੱਸਾ ਨਹੀਂ ਦਵਾਨੀ ਦਾ ਤੇ ਜੇ ਲੜਨਾ ਲੜਾਣਾ ਨਹੀਂ ਤਾਂ ਫਟੇ ਮੋ ਜਵਾਨੀ ਦਾ ਜੇ ਲੜਨਾ ਲੜਾਣਾ ਨਹੀਂ ਤਾਂ ਬੇਟਾ ਮੋ ਜਵਾਨੀ ਦਾ ਮੈਂ ਜੇ ਇਕੱਲੀ ਬੋਲਾਂ ਤੇ ਬੜੀਆਂ ਸੋਚਾਂ ਆਉਂਦੀਆਂ ਮੈਨੂੰ ਲੱਗਦਾ ਮੇਰਾ ਦੁਹਾਰ ਨਹੀਂ ਮਕਾਂਦੀ ਪਰ ਮੈਂ ਕਿਹੜਾ ਇਹਨੇ ਕਿ ਇੰਜਾਂ ਛੱਡਣਾ ਜਿੰਨਾ ਚੁਪ ਰੰਗਣੋਂ ਨਾ ਵਿਆਹ ਲੱਗਣਾ ਮੈਂ ਲੜਦੇ ਘਰ ਹੁਣਾ ਕੋਈ ਹੌਂਦ ਨਹੀਂ ਪਾਈ ਦੀ ਪਰ ਬੰਦੇ ਚ ਇੰਨੀ ਸ਼ਰੀਫੀ ਨਹੀਂ ਚਾਹੀਦੀ ਭਈ ਜਿਹੜਾ ਮਤਾ ਤੰਗ ਕਰਿਆ ਉਹਦੇ ਉੱਲ ਕੋਈ ਤਾਂ ਤੀਰ ਛੱਡੋ ਜਿਹੜਾ ਮਤਾ ਤੰਗ ਕਰਿਆ ਉਹਦੇ ਕੋਈ ਤੇ ਤੀਰ ਛੱਡੋ ਗਾਲ ਨਹੀਂ ਕੱਟਣੀ ਕੱਖਾਂ ਨਹੀਂ ਕੱਢਣਾ ਡੇਲੇ ਤੇ ਕੱਢੋ ਜੇ ਗਾਲ ਨਹੀਂ ਕੱਢੀ ਤਾਂ ਡੇਲੇ ਤੇ ਕੱਢੋ ਤੂੰ ਹੁਣ ਤੇ ਮੈਂ ਆਖਣੀਆਂ ਪਈ ਰੱਬਾ ਤੂੰ ਐ ਕੋਈ ਤੰਗ ਬਣਾ ਹੁਣ ਮੈਂ ਆਖਣੀਆਂ ਪਈ ਰੱਬਾ ਤੂੰ ਐ ਕੋਈ ਤੰਗ ਬਣਾ ਜਾਂ ਮੇਰੀ ਜ਼ੁਬਾਨ ਬੰਦ ਕਰ ਤੇ ਜਾਂਦੀ ਵੀ ਗਿੱਟ ਪਤਾ ਧੰਨਵਾਦ ਜੀ